ਦੇਖੋ ਜੀ, ਦੀਪਜੋਤ ਨੇ ਪੱਗ ਬੰਨ੍ਹਣੀ ਕਰ ਲਈ ਆ ਸਟਾਰਟ। ਹੁਣ ਦੀਪਜੋਤ ਜਾਊਗਾ ਸ਼ੀਸ਼ੇ ਅੱਗੇ, ਸ਼ੀਸ਼ੇ ਅੱਗੇ ਜਾ ਕੇ ਫਿਰ ਇਹ ਰੀਝ ਨਾਲ ਜਿਹੜੀ ਆਪਦੀ ਪੱਗ ਬੰਨ੍ਹ ਕੇ ਆਊਗਾ। ਲੈ ਬਈ, ਮੁੰਡਾ ਚਿਣਨ ਲੱਗ ਗਿਆ ਪੱਗ ਦੇ ਵਲ। ਬੜੀ ਖੁਸ਼ੀ ਮੈਨੂੰ ਹੁੰਦੀ ਆ ਵੀ ਜਿਉਂ ਇਹਨੇ ਮੇਰੇ ਦਾਦਾ ਜੀ ਤੋਂ ਪੱਗ ਬੰਨ੍ਹਣੀ ਸਿੱਖੀ ਆ। ਪਹਿਲਾਂ ਛੋਟਾ ਜਿਹਾ ਸਾਫਾ ਬੰਨ੍ਹਦਾ ਹੁੰਦਾ ਸੀ, ਨਿੱਕਾ ਜਿਹਾ ਹੁੰਦਾ, ਅਤੇ ਇਹਦੇ ਮਨ ਦੇ ਵਿੱਚ ਬਹੁਤ ਪੱਗ ਪ੍ਰਤੀ ਪਿਆਰ ਆ, ਸਤਿਕਾਰ ਆ, ਬਹੁਤ ਲਗਨ ਆ। ਸੋ ਹੁਣ ਦੀਪਜੋਤ ਜਾਂਦਾ ਸ਼ੀਸ਼ੇ ਵੱਲ ਪੱਗ ਬੰਨ੍ਹਣ, ਵੇਖਦੇ ਆਪਾਂ ਕਿੰਨੀ ਕੁ ਜਲਦੀ ਇਹ ਪੱਗ ਬੰਨ੍ਹਦਾ। ਦੀਪਜੋਤ ਸ਼ੀਸ਼ੇ ਅੱਗੇ ਆ ਗਿਆ ਅਤੇ ਪੱਗ ਬੰਨ੍ਹ ਰਿਹਾ। ਸੋ ਜਦੋਂ ਦੀਪਜੋਤ ਨੇ ਪੱਗ ਬੰਨ੍ਹ ਲਈ, ਉਦੋਂ ਬਾਅਦ ਆਪਾਂ ਦੀਪਜੋਤ ਨਾਲ ਅੱਜ ਗੱਲ ਕਰਾਂਗੇ ਵੀ ਇਹ ਪੱਗ ਇੰਨੀ ਕਿਉਂ ਜ਼ਰੂਰੀ ਆ। ਇਹਦਾ ਨਾਨਾ ਰੋਜ਼ ਲੜਦਾ ਰਹਿ ਜਾਂਦਾ, ਕਹਿ ਦਿੰਦਾ, ਪਤੰਦਰਾ ਮੈਂ ਠਾਠੀਆਂ ਬਣਾਉਂਦਾ ਥੱਕ ਜਾਂਦਾ, ਮੇਰੀਆਂ ਠਾਠੀਆਂ ਬੜੀਆਂ ਗਵਾਚਦੀਆਂ। ਅਤੇ ਮੈਂ ਕੱਲ੍ਹ ਦੀਪਜੋਤ ਨੂੰ ਪੁੱਛਿਆ ਵੀ ਤੇਰੇ ਨਾਨੂ ਦੀਆਂ ਠਾਠੀਆਂ ਨਹੀਂ ਲੱਭਦੀਆਂ, ਕਿੱਧਰ ਗਈਆਂ? ਕਹਿੰਦਾ, ਮੰਮਾ ਚੁੱਪ ਕਰ ਜਾ, ਕਹਿੰਦਾ ਮੈਂ ਪੱਗ ਦੇ ਥੱਲੋਂ ਦੀ ਸੇਫਟੀ ਦੇ ਤੌਰ 'ਤੇ ਨਾਨੂ ਦੀ ਠਾਠੀ ਬੰਨ੍ਹ ਜਾਂਦਾ ਹੁੰਦਾ। ਅਤੇ ਸੋ ਇਹਦਾ ਨਾਨਾ ਵੀ ਬੜਾ ਹੱਸਿਆ। ਫਿਰ ਉਹਨੇ ਵੀ ਕਿਹਾ, ਕਹਿੰਦਾ ਚੱਲ ਕੋਈ ਗੱਲ ਨਹੀਂ ਪੁੱਤ, ਕਹਿੰਦਾ ਇਹਦੇ ਮਨ ਦੇ ਵਿੱਚ ਇੱਛਾ ਤਾਂ ਹੈ ਨਾ ਪੱਗ ਪ੍ਰਤੀ। ਅਤੇ ਸੋ ਦੇਖੋ, ਦੀਪਜੋਤ ਜਿਹੜੀ ਪੱਗ ਵਧੀਆ ਆਪਦੀ ਬੰਨ੍ਹ ਰਿਹਾ, ਲੜ ਕਿਵੇਂ ਚਿਣੇ ਜਾ ਰਹੇ ਆ ਦੀਪਜੋਤ ਵੱਲੋਂ। ਸੋ ਬਹੁਤ ਜਲਦੀ ਦੀਪਜੋਤ ਪੱਗ ਬੰਨ੍ਹ ਕੇ ਹੋ ਜਾਊਗਾ ਸਕੂਲ ਲਈ ਤਿਆਰ। ਦੇਖੋ, ਮੇਰਾ ਬੇਟਾ ਹੈਗਾ ਨੌ ਸਾਲ ਦਾ ਅਤੇ ਮੈਨੂੰ ਲੱਗਦਾ ਇਹ ਚਾਰ ਪੰਜ ਪੰਜ ਕੁ ਸਾਲ ਦਾ ਸੀ ਜਦੋਂ ਤੋਂ ਇਹਨੂੰ ਪੱਗ ਦਾ ਮਤਲਬ ਕਿ ਕਰੇਜ਼ ਸੀ ਕਿ ਮੈਂ ਪੱਗ ਬੰਨ੍ਹਾਂ। ਅਤੇ ਮੈਂ ਵੀ ਪ੍ਰਾਊਡ ਫੀਲ ਕਰਦੀ ਹਾਂ, ਕਿਉਂਕਿ ਮੈਨੂੰ ਵੀ ਇਹ ਹੁੰਦਾ ਕਿ ਮੇਰਾ ਬੱਚਾ ਜਿਹੜਾ ਉਹ ਲਾਇਕ ਨਿਕਲੇ, ਸਮਾਜ ਦੇ ਵਿੱਚ ਆਪਦੇ ਬਾਪ ਦਾ ਨਾਂ ਉੱਚਾ ਕਰੇ, ਮੇਰਾ ਨਾਂ ਉੱਚਾ ਕਰੇ। ਅਤੇ ਸੋ ਦੀਪਜੋਤ ਨੇ ਆ ਪੱਗ ਬੰਨ੍ਹ ਲਈ ਆ ਅਤੇ ਆਪਾਂ ਦੀਪਜੋਤ ਨਾਲ ਗੱਲ ਵੀ ਜ਼ਰੂਰ ਅੱਜ ਕਰਾਂਗੇ। ਅਤੇ ਆ ਚੱਕ ਵੀ ਜੱਟ ਨੇ ਢੱਕ ਲਿਆ ਸਿਰ ਹੁਣ। ਤੇ ਚਲੋ ਜੀ, ਪਹਿਲਾਂ ਦੀਪਜੋਤ ਮੈਨੂੰ ਲੱਗਦਾ, ਵੈਰੀ ਗੁੱਡ, ਵੈਰੀ ਗੁੱਡ। ਸੋ ਆ ਲਓ ਜੀ, ਦੀਪਜੋਤ ਪੱਗ ਬੰਨ੍ਹ ਕੇ ਹੋ ਗਿਆ ਤਿਆਰ। ਅੱਛਾ ਦੀਪਜੋਤ, ਤੂੰ ਦੂਸਰੇ ਆਪਦੇ ਨਾਲ ਦੇ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦਾ?
ਮੈਂ ਇਹ ਦੇਣਾ ਚਾਹੁੰਦਾ, ਆਪਣੇ ਕੇਸ ਜਿਹੜੇ ਮੋਨੇ ਆ ਉਹ ਉਹ ਜੂੜਾ ਰੱਖਣ ਤੇ ਪੱਗ ਬੰਨ੍ਹਣ ਪੱਗ ਬੰਨ੍ਹਣ ਤੇ ਗੁਰੂ ਨਾਲ ਜੁੜਨ, ਮੇਰੇ ਵਾਂਗੂ ਪਹਿਲੀ ਪੌੜੀ ਦਾ ਪਾਠ ਕਰਨ ਤੇ ਜਪਜੀ ਸਾਹਿਬ ਦਾ ਪਾਠ ਕਰਨ।
ਹਾਂ, ਦੀਪਜੋਤ ਕਹਿੰਦਾ ਵੀ ਜਿਹੜੇ ਮੋਨੇ ਬੱਚੇ ਆ ਨਾ, ਉਹ ਵੀ ਜੂੜੇ ਰੱਖਣ, ਪੱਗ ਬੰਨ੍ਹਣ ਤੇ ਗੁਰੂ ਨਾਲ ਜੁੜਨ। ਅੱਛਾ ਦੀਪਜੋਤ, ਤੈਨੂੰ ਪੱਗ ਬੰਨ੍ਹ ਕੇ ਕਿਹੋ ਜਿਹਾ ਲੱਗਦਾ?
ਮੈਨੂੰ ਬਹੁਤ ਵਧੀਆ ਲੱਗਦਾ।
ਸੋ ਦੀਪਜੋਤ ਪਤਾ ਕੀ ਕਹਿ ਦਿੰਦਾ ਘਰੇ? ਕਹਿ ਦਿੰਦਾ ਮੈਂ ਇੱਕ ਮਰਦ ਆ ਘਰ 'ਚ। ਤੇ ਮੈਨੂੰ ਕਈ ਵਾਰੀ ਹਾਸਾ ਆਊਗਾ ਵੀ ਪਤਲਾ ਜਿਹਾ ਤੂੰ ਹੈਗਾ, ਨਿੱਕਾ ਜਿਹਾ ਤੂੰ ਹੈਗਾ, ਤੈਨੂੰ ਇੰਨੀਆਂ ਇੰਨੀਆਂ ਗੱਲਾਂ ਕਿੱਥੋਂ ਆਉਂਦੀਆਂ। ਸੋ ਦੀਪਜੋਤ, ਹੋਰ ਕੋਈ ਗੱਲ ਕਰਨੀ ਚਾਹੁੰਦੇ ਹੋ? ਠੀਕ ਆ ਜੀ। ਦੀਪਜੋਤ ਦੇ ਹੁਣ ਹੋਇਆ ਪਿਆ ਸਕੂਲ ਦਾ ਟਾਈਮ ਤੇ ਦੀਪਜੋਤ ਹੋ ਰਿਹਾ ਜੀ ਤਿਆਰ। ਤੇ ਪੱਗ ਪਿੱਛੇ ਕਈ ਵਾਰੀ ਸਾਡੀ ਲੜਾਈ ਹੋ ਜਾਂਦੀ ਆ। ਟਾਈਮ ਘੱਟ ਹੋਵੇ ਤਾਂ ਮੈਂ ਕਹਿ ਦਿੰਦੀ ਆ, ਤੂੰ ਜਲਦੀ ਜਲਦੀ ਪਟਕਾ ਬਣਾ ਲਾ, ਤੂੰ ਲੇਟ ਹੋ ਜਾਏਗਾ। ਕਹੂਗਾ, ਨਹੀਂ ਮੰਮੀ, ਬੰਨ੍ਹ ਕੇ ਤਾਂ ਮੈਂ ਪੱਗ ਹੀ ਜਾਊਂਗਾ। ਸੋ ਜੇ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਸਮਾਜ ਨੂੰ ਸੇਧ ਦੇਣ ਵਾਲੀਆਂ ਵੀਡੀਓ ਚੰਗੀਆਂ ਲੱਗਦੀਆਂ ਤਾਂ ਇਹਨਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ, ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਸਾਡਾ YouTube channel Ramandeep Kaur Markhai, Facebook page Ramandeep Kaur Markhai, Instagram ਤੇ I D Ramandeep Kaur Markhai ਨੂੰ ਵੱਧ ਤੋਂ ਵੱਧ ਲਾਈਕ ਤੇ ਫੋਲੋ ਸ਼ੇਅਰ ਜ਼ਰੂਰ ਕਰਿਓ। ਸੋ ਧੰਨਵਾਦ। ਦੀਪਜੋਤ, ਹੁਣ ਤੂੰ ਜਾ ਸਕਦਾ, ਇੱਕ ਜਗ੍ਹਾ ਤੇ ਨਹੀਂ ਖੜਨਾ ਗਾ। ਤੇ ਸੋ ਹੁਣ ਦੀਪਜੋਤ ਰੈਡੀ ਹੋ ਚੁੱਕਿਆ। ਪਰਮਾਤਮਾ ਹਰ ਇੱਕ ਦੇ ਧੀ ਪੁੱਤ ਨੂੰ ਬੁੱਧੀ ਦੇਵੇ, ਅਕਲ ਦੇਵੇ, ਇਸੇ ਤਰ੍ਹਾਂ ਗੁਰਸਿੱਖੀ ਦੇ ਨਾਲ ਜੋੜੇ। ਦੀਪਜੋਤ ਦੇ ਮਨ ਦੀ ਇੱਛਾ ਬਹੁਤ ਆ ਕਿ ਮੈਂ ਮੰਮਾ ਅੰਮ੍ਰਿਤ ਛਕਣਾ। ਮੈਂ ਇਹਨੂੰ ਕਹਿੰਦੀ ਥੋੜ੍ਹਾ ਜਿਹਾ ਹੋਰ ਵੱਡਾ ਹੋ ਜਾ ਪੁੱਤ।